ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਇਹ ਸਾਡੀ ਕੰਪੇਨ ਹੈ ਪੰਜਾਬ ਸਰਕਾਰ ਦੀ। ਇਹਦੇ ਨਾਲ ਜਿਹੜਾ ਸਾਡਾ ਪਿਛਲੇ ਅ, ਸਾਲ ਪੰਜਾਹ ਪਰਸੈਂਟ ਕੇਸਿਸ ਸਾਡੇ ਘੱਟ ਹੋਏ ਸੀਗੇ। ਅਸੀਂ ਇਕੱਲੇ ਇਕੱਲੇ ਘਰ ਜਾ ਕੇ, ਸਾਡੇ ਅੱਜ ਪੂਰੇ ਸਟਾਫ ਦੇ ਵਿੱਚ, ਜਿਹੜਾ ਸਾਡਾ ਪੂਰੇ ਅ, ਪੰਜਾਬ ਦੇ ਵਿੱਚ ਆਸ਼ਾ ਵਰਕਰ ਜਿਹੜੀਆਂ ਕਿ ਵੀਹ ਹਜ਼ਾਰ ਹੈਗੀਆਂ, ਔਰ ਜਿਵੇਂ ਹੈਲਥ ਮਿਨਿਸਟਰ ਹੈ, ਸਾਡੇ ਸੈਕਟਰੀ ਹੈ, ਸਿਵਲ ਸਰਜਨ ਮੇਰੇ ਨਾਲ ਆ ਲੁਧਿਆਣਾ ਦੇ, ਔਰ ਸਾਰੀ ਟੀਮ ਲੁਧਿਆਣਾ ਦੀ ਮੇਰੇ ਨਾਲ ਹੈ। ਅਸੀਂ ਘਰ ਘਰ ਜਾ ਕੇ, ਸਾਡੇ ਅੱਜ ਲੱਖਾਂ ਦੇ ਘਰ ਅਸੀਂ ਚੈੱਕ ਕਰਨੇ ਆ, ਉਹਨਾਂ ਨੂੰ ਜਾ ਕੇ ਸਮਝਾਉਂਦੇ ਆ ਵੀ ਜਿਹੜਾ ਤੁਹਾਡਾ ਤੁਸੀਂ ਦੇਖਿਆ ਹੈਗਾ, ਹੁਣੇ ਤੁਸੀਂ ਦੇਖਿਆ ਸਾਰਾ, ਵੀ ਜਿਨ੍ਹਾਂ ਦੇ ਘਰ 'ਚ ਕੂਲਰ ਹੈ, ਉਹ ਅ, ਸਾਰੇ ਕੂਲਰਾਂ ਦੇ ਵਿੱਚ ਆਪਾਂ ਨੂੰ ਡੇਂਗੂ ਦਾ ਲਾਰਵਾ ਮਿਲਿਆ। ਹਰ ਇੱਕ ਬੰਦੇ ਦੇ ਤਕਰੀਬਨ ਤਕਰੀਬਨ ਸਾਰੇ ਜਿਹੜੇ ਜਿਹੜੇ ਜਿਹਨਾਂ 'ਚ ਪਾਣੀ ਸੀਗਾ ਕੂਲਰ, ਸਾਰਿਆਂ ਦੇ ਵਿੱਚ ਸਾਨੂੰ ਮਿਲਿਆ। ਲੋਕਾਂ ਨੇ ਅ, ਜਿਹੜੇ ਹੈਗੇ ਆ ਬਾਹਰ ਬੂਟੇ ਲਾਏ ਹੋਏ, ਅੱਛੀ ਗੱਲ ਹੈ, ਜਿਹੜੇ ਉਹਨਾਂ ਨੇ ਉਹਦੇ 'ਚ ਪਾਣੀ ਖੜਾ ਹੋਇਆ, ਉਹਦੇ ਵਿੱਚ ਵੀ ਡੇਂਗੂ ਦਾ ਲਾਰਵਾ। ਇਸੇ ਤਰ੍ਹਾਂ ਆਪਾਂ ਕੁੱਤਿਆਂ ਦੇ ਪੀਣ ਲਈ ਜਾਂ ਪੰਛੀਆਂ ਵਾਸਤੇ ਬਾਹਰ ਰੱਖ ਦਿੰਦੇ ਆ ਵੀ ਪਾਣੀ ਆ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ, ਉਹਨਾਂ ਦੇ ਵਿੱਚ ਵੀ ਡੇਂਗੂ ਦਾ ਲਾਰਵਾ। ਜਿਹੜੀ ਤੁਹਾਡੀ ਟੈਂਕੀ ਦੇ ਉੱਤੇ ਜੇ ਤੁਹਾਡੇ ਅ, ਕੋਈ ਪਈ ਆ ਛੱਤ ਦੇ ਉੱਤੇ, ਉਹਦਾ ਤਾਂ ਢੱਕਣ ਨਾ ਹੋਵੇ, ਉਹਦੇ ਵਿੱਚ ਵੀ ਬਰੀਡ ਕਰ ਜਾਂਦਾ। ਇਹ ਕਾਮਨ ਸਾਈਟਸ ਆ ਉਹਦੇ, ਫ੍ਰਿਜ ਦੀ ਟਰੇ, ਕੂਲਰ, ਜਿਹੜੇ ਪੰਛੀਆਂ ਨੂੰ ਪੀ- ਦੇਣ ਵਾਲੇ ਪਾਣੀ ਦੇ ਕਟੋਰੇ, ਜਾਂ ਆਪਾਂ ਪਾਣੀ ਸਟੋਰ ਕਰ ਲੈਂਦੇ ਜਿੱਥੇ ਪਾਣੀ ਦੀ ਸਪਲਾਈ ਘੱਟ ਹੁੰਦੀ ਹੈ। ਜਿਹੜੀਆਂ ਕੰਸਟਰਕਸ਼ਨ ਸਾਈਟਸ ਹੈ, ਅਗਲੀ ਵਾਰੀ ਅਸੀਂ ਉਹ ਕਵਰ ਕਰਾਂਗੇ, ਉਹਦੇ ਵਿੱਚ ਵੀ ਬਹੁਤ ਕਾਮਨ ਹੈ ਕਿ ਹਰ ਕੰਸਟਰਕਸ਼ਨ ਸਾਈਟ ਜਿਹੜੀ ਹੈ ਉਹ ਡੇਂਗੂ ਲਾਰਵਾ ਨਾਲ ਭਰੀ ਪਈ ਹੁੰਦੀ ਹੈ। ਤੇ ਜੇ ਤੁਹਾਡੇ ਘਰ ਦੇ ਵਿੱਚ ਹੀ ਡੇਂਗੂ ਦਾ ਮੱਛਰ ਪੈਦਾ ਹੋ ਰਿਹਾ ਤੇ ਤੁਹਾਨੂੰ ਦਿਨ ਵੇਲੇ ਕੱਟਦਾ, ਉਹ ਤੁਹਾਡੇ ਘਰ ਦੇ ਵਿੱਚ ਹੀ ਕੱਟਦਾ। ਜੇ ਸਾਰੇ ਜਣੇ ਸ਼ੁੱਕਰਵਾਰ ਨੂੰ ਸਾਰੇ ਜਿੰਨੇ ਵੀ ਤੁਹਾਡੇ ਹੈਗੇ ਆ, ਚਾਹੇ ਕੂਲਰ ਹੈ, ਫ੍ਰਿਜ ਦੀ ਟਰੇ ਹੈ, ਪੰਛੀਆਂ ਦੇ ਕਟੋਰੇ ਆ, ਖਾਲੀ ਕਰਕੇ ਦੋ ਘੰਟੇ ਬਾਅਦ ਸੁਕਾ ਕੇ ਫਿਰ ਭਰ ਦਿਓ ਉਹਨੂੰ। ਵੈਸੇ ਤਾਂ ਤੁਸੀਂ ਜਿਹੜਾ ਹੈਗਾ ਅ, ਇਹਨੂੰ ਮਤਲਬ ਹਫ਼ਤੇ 'ਚ ਦੋ ਵਾਰੀ ਕਰ ਦਿਓ, ਪਰ ਹਰ ਸ਼ੁੱਕਰਵਾਰ ਜ਼ਰੂਰ ਕਰ ਦਿਓ, ਤਾਂ ਆਪਾਂ ਡੇਂਗੂ ਵਰਗੀ ਬਿਮਾਰੀ ਤੋਂ ਬਚ ਜਾਵਾਂਗੇ। ਇਹ 'ਚ ਹਫ਼ਤੇ 'ਚ ਇੱਕ ਦਿਨ ਕਰਨਾ ਹੁੰਦਾ ਇਹ ਤੇ ਤੁਸੀਂ ਅ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਉਹਦਾ ਲਾਈਫ ਸਾਈਕਲ ਪੂਰਾ ਹੋ ਜਾਂਦਾ ਤੇ ਜਿਹੜਾ ਡੇਂਗੂ ਦਾ ਲਾਰਵਾ ਹੁੰਦਾ ਉਹ ਮੱਛਰ ਬਣ ਕੇ ਉੱਡ ਜਾਂਦਾ। ਤੇ ਫਿਰ ਅ, ਮਤਲਬ ਜੇ ਆਪਾਂ ਉਹਨੂੰ ਬ੍ਰੇਕ ਕਰਨਾ, ਹਰ ਹਫ਼ਤੇ ਕਰਨਾ, ਕੋਈ ਵੀ ਦਿਨ ਰੱਖਣਾ। ਪਹਿਲਾਂ ਅਸੀਂ ਐਤਵਾਰ ਦਾ ਸੋਚਿਆ ਸੀ, ਪਰ ਐਤਵਾਰ ਵਾਲੇ ਦਿਨ ਸਾਡਾ ਸਾਰਾ ਸਟਾਫ ਛੁੱਟੀ ਤੇ ਹੁੰਦਾ ਤੇ ਲੋਕ ਵੀ ਘਰਾਂ 'ਚ ਹੁੰਦੇ ਆ, ਆਪਣਾ ਲੇਟ ਉੱਠਦੇ ਆ ਉਹ, ਤੇ ਅਸੀਂ ਕਿਹਾ ਵਰਕਿੰਗ ਡੇ ਚਾਹੀਦਾ। ਤੇ ਇਹਦੇ ਨਾਲ ਥੋੜਾ ਜਿਹਾ ਮੇਰਾ ਖਿਆਲ ਉਹ ਇੱਕ ਉਹਦੇ ਨਾਲ ਰਿਦਮ ਵੀ ਬਣਦਾ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਤੇ ਅ, ਸਾਡੀ ਕੰਪੇਨ ਹੈ, ਕੋਈ ਦਿਨ ਤੁਸੀਂ ਚੂਜ਼ ਕਰਨਾ, ਕੋਈ ਹੋਰ ਦਿਨ ਵੀ ਕੋਈ ਚੂਜ਼ ਕਰ ਸਕਦਾ ਦੂਜਾ ਸਟੇਟ, ਉਹ ਨਹੀਂ ਗੱਲ ਹੈ, ਲੇਕਿਨ ਹਫਤੇ 'ਚ ਇੱਕ ਵਾਰੀ ਫਿਕਸਡ ਡੇ ਤੇ, ਤਾਂ ਕਿ ਜੇ ਆਪਾਂ ਇੱਕ ਵਾਰੀ ਆਪਾਂ ਸ਼ੁੱਕਰਵਾਰ ਨੂੰ ਕਰਤਾ, ਅਗਲੀ ਵਾਰੀ ਆਪਾਂ ਸ਼ੁੱਕਰਵਾਰ ਤੋਂ ਅੱਗੇ ਉਹਨੂੰ ਐਤਵਾਰ ਤੇ ਪਾਤਾ, ਫਿਰ ਤਾਂ ਉਹ ਮੱਛਰ ਉੱਡ ਜਾਏਗਾ ਨਾ ਜੀ। ਸੋ ਇਹਦੀ ਇੱਕ ਹਫਤੇ ਦੀ ਲਿਮਿਟ ਹੈ ਕਿ ਹਰ ਹਫਤੇ ਕਰਨਾ, ਲਗਾਤਾਰ ਕਰਨਾ, ਔਰ ਇਹ ਤਕਰੀਬਨ ਤਕਰੀਬਨ ਸਾਡੀ ਅਕਤੂਬਰ ਨਵੰਬਰ ਤੱਕ ਚੱਲੇਗੀ। ਰੇਨੀ ਸੀਜ਼ਨ ਦੇ ਵਿੱਚ ਰਿਸਕ ਬਹੁਤ ਵੱਧਦਾ ਹੈਗਾ। ਅਸੀਂ ਇਸ ਵਾਰੀ ਪਹਿਲਾਂ ਸ਼ੁਰੂ ਕਰਤਾ, ਦੋ ਮਹੀਨੇ ਪਹਿਲਾਂ, ਤਾਂ ਕਿ ਸਾਡੀ ਕੋਸ਼ਿਸ਼ ਹੈ ਕਿ ਪਿਛਲੀ ਵਾਰੀ ਪੰਜਾਹ ਪਰਸੈਂਟ ਘਟੇ ਸੀ, ਇਸ ਵਾਰੀ ਘੱਟੋ ਘੱਟ ਵੀ ਸਾਡੀ ਸੱਤਰ ਜਾਂ ਪਝੱਤਰ ਅੱਸੀ ਪਰਸੈਂਟ ਘਟਣ ਸਾਡੇ ਕੇਸ।
ਲਾਸਟ ਟਾਈਮ ਜਦੋਂ
ਹਾਂ, ਉਹ ਅਸੀਂ ਕੀਤਾ ਹੈਗਾ ਜੀ। ਜਿਵੇਂ ਸਾਡੇ ਅਸੀਂ ਵੀਹ ਹਜ਼ਾਰ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ, ਹੁਣ ਅਸੀਂ ਟੀਚਰਸ ਦੀ ਟ੍ਰੇਨਿੰਗ ਚੱਲਦੀ ਪਈ ਹੈ ਸਾਰਿਆਂ ਦੀ, ਤੇ ਜਿਹੜੇ ਟੀਚਰਸ ਟ੍ਰੇਨ ਹੋ ਜਾਣਗੇ, ਬੱਚਿਆਂ ਨੂੰ ਉਹ ਕਰਨਗੇ। ਹੌਲੀ ਹੌਲੀ ਜਿਹੜੀ ਗਿਆਨ ਹੈਗਾ ਉਹ ਇੱਕ ਸਿਸਟਮੈਟਿਕਲੀ ਚੱਲ ਰਿਹਾ ਸੀ। ਆਸ਼ਾ ਵਰਕਰ ਸਾਡੇ ਹਰ ਮਹੱਲੇ ਦੇ ਵਿੱਚ, ਜਿਵੇਂ ਸਾਡੇ ਅਸੀਂ ਹਿਸਾਬ ਦਿੱਤਾ ਜਾਂ ਹਰ ਪਿੰਡ ਦੇ ਵਿੱਚ ਸਿਹਤ ਕਮੇਟੀਆਂ ਬਣਾਈਆਂ, ਜਿਹਦੇ ਪੰਦਰਾਂ ਪੰਦਰਾਂ ਮੈਂਬਰ ਹੈ, ਉਹਦੇ ਵਿੱਚ ਆਸ਼ਾ ਵਰਕਰ ਹੈ, ਲੇਡੀ ਪੰਚਾਇਤ ਮੈਂਬਰ ਹੈ, ਪੰਦਰਾਂ ਪੰਦਰਾਂ ਮੈਂਬਰ ਹੈ, ਤੇ ਉਹਨਾਂ ਨੂੰ ਪੰਦਰਾਂ ਮੈਂਬਰ ਨੂੰ ਵੀ ਟ੍ਰੇਨਿੰਗ ਦੇ ਰਹੇ ਹਾਂ। ਸੋ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਵੀ ਤਿੰਨ ਚਾਰ ਪੰਜ ਲੱਖ ਲੋਕਾਂ ਨੂੰ ਜਿਹੜੀ ਹੈਗੀ ਹੈ ਟ੍ਰੇਨਿੰਗ ਦੇ ਦਿੱਤੀ ਜਾਵੇ, ਜਿਹਦੇ ਚ ਅ, ਸਾਡੇ ਕੋਲੇ ਘੱਟੋ ਘੱਟ ਸਾਡੇ ਕੋਲੇ ਅ, ਵੀਹ ਲੱਖ ਤਾਂ ਸਟੂਡੈਂਟਸ ਆ, ਜਦੋਂ ਇਹ ਨੌਲੇਜ ਸਾਰੇ ਸਟੂਡੈਂਟਸ ਨੂੰ ਪਤਾ ਹੋ ਜਾਏਗੀ ਕਿ ਇਹਦੇ ਬਰੀਡਿੰਗ ਸਾਈਟਸ ਕਿੱਥੇ ਆ, ਤੇ ਬੜਾ ਸਿੰਪਲ ਜਿਹਾ ਸੋਲੂਸ਼ਨ ਹੈ। ਦੇਖੋ, ਹਫ਼ਤੇ 'ਚ ਇੱਕ ਦਿਨ ਸਾਰੇ ਜਿੱਥੇ ਵੀ ਬਰੀਡਿੰਗ ਹੋ ਸਕਦੀ ਹੈ, ਬਰੀਡਿੰਗ ਸਾਈਟਸ ਆ, ਚਾਹੇ ਉਹ ਕੂਲਰ ਹੈ, ਫਰਿੱਜ ਦੀ ਟਰੇ ਹੈ, ਪੰਛੀਆਂ ਦੇ ਕਟੋਰੇ ਆ, ਕੰਸਟਰਕਸ਼ਨ ਸਾਈਟ ਤੇ ਸਟੋਰ ਕੀਤਾ ਪਾਣੀ ਹੈ ਜਾਂ ਪੀਣ ਲਈ ਸਟੋਰ ਕੀਤਾ ਪਾਣੀ ਹੈ, ਜਿਹੜੇ ਵੀ ਜਿੱਥੇ ਵੀ ਪੋਸੀਬਲ ਬਰੀਡਿੰਗ ਸਾਈਟਸ ਆ, ਉਹਨਾਂ ਨੂੰ ਜੇ ਇੱਕ ਵਾਰੀ ਸਾਫ਼ ਕਰ ਦਾਂਗੇ ਆਪਾਂ, ਸੁਕਾ ਦਾਂਗੇ, ਤਾਂ ਆਪਾਂ ਬਹੁਤ ਵੱਡੀ ਆਪਾਂ ਨੂੰ ਦੇਖੋ ਕਿੰਨਾ ਫਾਇਦਾ ਕਿੰਨਾ ਹੋਵੇਗਾ, ਸਟੇਟ ਨੂੰ ਕਿੰਨਾ ਫਾਇਦਾ ਹੋਏਗਾ, ਤੁਹਾਡੀ ਪ੍ਰੋਡਕਟਿਵਿਟੀ ਵਧੇਗੀ, ਲੋਕ ਬਿਮਾਰ ਨਹੀਂ ਹੋਣਗੇ, ਲੋਕਾਂ ਨੂੰ ਜਿਹੜਾ ਹੈਗਾ ਕਸ਼ਟ ਨਹੀਂ ਹੋਏਗਾ, ਤੇ ਸਟੇਟ ਨੂੰ ਵੀ ਫਾਇਦਾ ਹੋਏਗਾ, ਲੋਕਾਂ ਨੂੰ ਵੀ ਫਾਇਦਾ ਹੋਏਗਾ ਔਰ ਗਵਰਨਮੈਂਟ ਨੂੰ ਵੀ ਫਾਇਦਾ ਹੋਏਗਾ ਕਿ ਦਵਾਈਆਂ ਦੀ ਬਹੁਤ ਘੱਟ ਲੋੜ ਪੈਗੀ, ਗਵਰਨਮੈਂਟ ਦਾ ਖਰਚਾ ਵੀ ਘਟੇਗਾ।
ਇੱਕ ਕਰੋਨਾ, ਜਿਹਨੇ ਕਰੋਨਾ ਹੋਇਆ ਸੀਗਾ, ਉਹਨਾਂ ਦੇ ਘਰੇ ਜਾ ਕੇ ਆਏ?
ਹਾਂ, ਕਰੋਨਾ ਦੇ ਮੈਂ ਉਹਨਾਂ ਦੇ ਘਰ ਜਾ ਕੇ ਆਇਆ ਜੀ। ਉਹਦੇ 'ਚ ਥੋੜਾ ਜਿਹਾ ਮਤਲਬ ਜਿਵੇਂ ਤੁਹਾਨੂੰ ਇੱਕ ਤਾਂ ਮੇਰਾ ਮੈਸੇਜ ਇਹ ਹੈਗਾ ਜੀ ਕਿ ਜਿਹੜੇ ਘਰ ਦੇ ਵਿੱਚ ਆ, ਦੇਖੋ ਪੰਜਾਬ ਦੇ ਵਿੱਚ ਪਹਿਲਾਂ ਇੱਕੋ ਹੀ ਕੇਸ ਜਿਹੜਾ ਆਇਆ ਸੀ ਜਿਹੜਾ ਪੰਜਾਬ ਤੋਂ ਸੀਗਾ, ਉਹ ਵੀ ਚਾਹੇ ਯੂਪੀ ਦੇ ਬੰਦੇ ਸੀ, ਬਟ ਸਮਰਾਲੇ 'ਚੋਂ ਆਪਣੇ ਕਿਸੇ ਰਿਸ਼ਤੇਦਾਰ ਕੋਲ ਇੱਥੇ ਆਇਆ ਸੀ। ਤੇ ਸਾਡੀ ਹੁੰਦੀ ਆ ਵੀ ਇੱਕ ਤਾਂ ਜਿਹੜੀ ਜਿਹੜੇ ਜਿੰਨੇ ਉਹਦੇ ਕੰਟੈਕਟ ਆ ਉਹਨਾਂ ਨੂੰ ਸਕਰੀਨਿੰਗ ਕਰਾਉਣਾ, ਉਹਦੇ ਵਿੱਚੋਂ ਦੋ ਬੰਦੇ ਆ ਉਹ ਏਸਿੰਪਟੋਮੈਟਿਕ, ਉਹਨਾਂ ਨੂੰ ਪਤਾ ਵੀ ਨਹੀਂ ਹੈ। ਜ਼ਿਆਦਾ ਕੇਸਿਸ ਏਸਿੰਪਟੋਮੈਟਿਕ ਹੁੰਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਨੂੰ ਕੋਵਿਡ ਹੋ ਗਿਆ। ਉਹਨੂੰ ਹੈਪੇਟਾਈਟਸ ਬੀ ਸੀਗਾ, ਉਹਦੇ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਆ। ਉਹਦੀ ਜਿਹੜੀ ਵਿਡੋ ਹੈ, ਉਹਨਾਂ ਦੀ ਕੋਈ ਕਿਸੇ ਨੂੰ ਫੈਮਿਲੀ ਨੂੰ ਸਪੋਰਟ ਚਾਹੀਦੀ ਆ, ਮੈਡੀਕਲ ਟ੍ਰੀਟਮੈਂਟ ਦੇ ਰਹੇ ਆ ਉਹਨਾਂ ਨੂੰ, ਹੋਮ ਕੁਆਰੰਟਾਈਨ ਕਹਿੰਦੇ ਆ ਉਹਨੂੰ ਵੱਲੋਂ ਨਾ, ਜਿਹੜਾ ਹੋਮ ਆਈਸੋਲੇਸ਼ਨ ਦੇ ਵਿੱਚ ਆ, ਉਹਨਾਂ ਦੇ ਬੱਚਿਆਂ ਨੂੰ ਜਿਹੜੇ ਮਾਸਕ ਪਵਾਏ ਹੋਏ ਆ, ਉਹਨਾਂ ਨੂੰ ਗਾਈਡ ਕਰ ਰਹੇ ਆ, ਨਿਊਟ੍ਰੀਸ਼ਨਲ ਸਪੋਰਟ ਜੋ ਵੀ ਉਹਨਾਂ ਨੂੰ ਚਾਹੀਦਾ, ਸਾਈਕੋ ਸੋਸ਼ਲ ਸਪੋਰਟ, ਉਹਨਾਂ ਦੀ ਇਮੋਸ਼ਨਲ ਸਪੋਰਟ ਕਰ ਰਹੇ ਆ ਸਾਰੀ। ਤੇ ਬਾਕੀ ਜਿਹੜੇ ਲੋਕਾਂ ਨੂੰ ਸਾਡਾ ਮੈਸੇਜ ਇਹ ਹੈਗਾ ਕਿ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੇ ਬੰਦੇ ਕੋਈ ਲੇਡੀ ਪ੍ਰੈਗਨੈਂਟ ਹੈ, ਕੋਈ ਬਹੁਤ ਜ਼ਿਆਦਾ ਬਜ਼ੁਰਗ ਹੈ, ਕੋਈ ਸ਼ੂਗਰ ਦਾ ਮਰੀਜ਼ ਹੈ, ਉਹ ਵੀ ਜੇ ਅਨਕੰਟਰੋਲਡ ਹੋਵੇ ਤਾਂ, ਜੇ ਜੇ ਸ਼ੂਗਰ ਬਲੱਡ ਪ੍ਰੈਸ਼ਰ ਦਾ ਮਰੀਜ਼ ਦਵਾਈ ਖਾਂਦਾ ਫਿਰ ਜ਼ਿਆਦਾ ਰਿਸਕ ਨਹੀਂ ਹੁੰਦਾ। ਕੋਈ ਕੈਂਸਰ ਦਾ ਪੇਸ਼ੈਂਟ ਹੈ, ਕਿਸੇ ਦੇ ਗੁਰਦੇ ਫੇਲ ਹੈ, ਕੋਈ ਡਾਇਲਸਿਸ ਕਰਾਉਂਦਾ, ਇਹਨਾਂ ਨੂੰ ਅਸੀਂ ਇਮਿਊਨ ਕੰਪਰੋਮਾਈਜ਼ਡ ਕਹਿੰਦੇ ਆ। ਜਿਹੜਾ ਬੰਦਾ ਇਮਿਊਨ ਕੰਪਰੋਮਾਈਜ਼ਡ ਆ, ਜਿਹਦੀ ਰੈਜ਼ਿਸਟੈਂਸ ਲੋ ਹੈਗੀ ਆ, ਉਹਨਾਂ ਨੂੰ ਐਡਵਾਈਸ ਹੈ ਕਿ ਤੁਸੀਂ ਜੇ ਘਰੋਂ ਬਾਹਰ ਜਾਣਾ ਤੇ ਮਾਸਕ ਪਾ ਕੇ ਜਾਓ, ਠੀਕ ਹੈ, ਮਾਸਕ ਪਾ ਕੇ ਜਾਓ, then you are safe. ਤੇ ਜਿਹੜੇ ਬੰਦੇ ਨੂੰ ਬਾਈ ਚਾਂਸ ਖਾਂਸੀ ਆ, ਜ਼ੁਕਾਮ ਹੈ, ਬੁਖਾਰ ਹੈ, ਉਹਦਾ ਫਰਜ਼ ਬਣਦਾ ਕਿ ਉਹ ਮਾਸਕ ਪਾ ਕੇ ਰੱਖੇ ਤਾਂ ਕਿ ਲੋਕਾਂ ਨੂੰ ਨਾ ਫੈਲੇ। ਆਪਣੀ ਇੱਕ ਨੈਤਿਕ ਜ਼ਿੰਮੇਵਾਰੀ ਹੈ ਤੇ ਆਪਣਾ ਟੈਸਟ ਕਰਵਾਵੇ ਉਹ।